ਬਸ ਇੱਕ ਇੱਕ ਮੈਂ ਤੁਹਾਡੇ ਕੋਲ ਬਠਿੰਡੇ ਵਾਲਿਓ ਇੱਕ ਚੀਜ਼ ਮੰਗਣ ਆਇਆ। ਇਹਨਾਂ ਦੇ ਟੱਬਰ 'ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਨਹੀਂ। ਬਸ ਉਹ ਕੰਮ ਕਰ ਦੋ, ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ। ਜੋ ਸਾਲੇ ਜੀਜੇ ਪੁੱਤ ਭਤੀਜੇ ਇਕੱਠੇ ਹੋਇਆ ਕਰਨਗੇ, ਉਹ ਕਹਿਣਗੇ ਤੂੰ ਹਾਰ ਗਿਆ, ਉਹ ਕਹਿਣਗੇ ਤੂੰ ਕਿਹੜਾ ਜਿੱਤ ਗਿਆ। ਦੋ ਲੱਖ ਤੇ ਦੋ ਲੱਖ ਤੇ ਬੀਬਾ ਜੀ, ਦੋ ਲੱਖ ਤੇ ਬਟਾਲਾ ਜਿੰਨੀਆਂ ਚੁੰਨੀਆਂ ਬਟਾਉਣੀਆਂ ਬੀਬਾ। ਸਾਨੂੰ ਬੁੱਧੂ ਬਣਾਈ ਗਏ ਤੁਸੀਂ। ਸਾਡੇ ਪਿੰਡਾਂ ਸਾਡੀਆਂ ਮਾਵਾਂ ਨਾਲ ਭੈਣਾਂ ਨਾਲ ਚੁੰਨੀਆਂ ਵਟਾਈ ਗਈ ਤੇ ਚੁੰਨੀਆਂ ਦੀ ਡਿੱਗੀ ਭਰ ਕੇ ਰੱਖਦੀ ਸੀ ਵੀ ਹੋਰ ਲੈ ਲਓ, ਇਹ ਕਿਹੜਾ ਉਹ ਚੁੰਨੀਆਂ ਤਾਂ ਤੂੰ ਲੈਂਦੀ ਹੋਈ ਨਹੀਂ ਜਿਹੜੀਆਂ ਵਟਾ ਕੇ ਲਿਆਉਣੀ ਐ, ਉਹ ਸਾਡੀਆਂ ਮਾਵਾਂ ਭੈਣਾਂ। ਸੋ ਵੀਰੋ ਇਕੱਠੇ ਹੋ ਜਾਓ, ਮੈਂ ਤੁਹਾਡੇ ਨਾਲ। ਚਾਰ ਜੂਨ ਨੂੰ ਤੇਰਾਂ ਜ਼ੀਰੋ ਕਰ ਦੋ। ਆ ਇੱਕ ਮੁੰਡਾ ਇੱਥੇ ਫੱਟਾ ਵੀ ਲਈ ਫਿਰਦਾ ਤੇਰਾਂ ਜ਼ੀਰੋ ਦਾ, ਉਹ ਸੀ ਤੇਰਾਂ ਜ਼ੀਰੋ ਕਰ ਦੋ। ਉਹ ਤੋਂ ਬਾਅਦ ਆ ਸਰਕਾਰ ਦੇ ਜਿਹੜੇ ਤਿੰਨ ਸਾਲ ਨੇ, ਜੇ ਸੋਨੇ ਦੀ ਚਿੜੀ ਪੰਜਾਬ ਨਾ ਦੁਬਾਰੇ ਬਣਾਇਆ, ਮੈਨੂੰ ਨੀਵੇਂ ਥਾਂ ਬਿਠਾ ਲਿਓ। ਬਸ ਇੱਕ ਇੱਕ ਮੈਂ ਤੁਹਾਡੇ ਕੋਲ ਬਠਿੰਡੇ ਵਾਲਿਓ ਇੱਕ ਚੀਜ਼ ਮੰਗਣ ਆਇਆ। ਇਹਨਾਂ ਦੇ ਟੱਬਰ 'ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਨਹੀਂ। ਬਸ ਉਹ ਕੰਮ ਕਰ ਦੋ, ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ। ਜੋ ਸਾਲੇ ਜੀਜੇ ਪੁੱਤ ਭਤੀਜੇ ਇਕੱਠੇ ਹੋਇਆ ਕਰਨਗੇ, ਉਹ ਕਹਿਣਗੇ ਤੂੰ ਹਾਰ ਗਿਆ, ਉਹ ਕਹਿਣਗੇ ਤੂੰ ਕਿਹੜਾ ਜਿੱਤ ਗਿਆ। ਦੋ ਲੱਖ ਤੇ ਦੋ ਲੱਖ ਤੇ ਬੀਬਾ ਜੀ, ਦੋ ਲੱਖ ਤੇ ਬਟਾਲਾ ਜਿੰਨੀਆਂ ਚੁੰਨੀਆਂ ਬਟਾਉਣੀਆਂ ਬੀਬਾ। ਸਾਨੂੰ ਬੁੱਧੂ ਬਣਾਈ ਗਏ ਤੁਸੀਂ। ਸਾਡੇ ਪਿੰਡਾਂ ਸਾਡੀਆਂ ਮਾਵਾਂ ਨਾਲ ਭੈਣਾਂ ਨਾਲ ਚੁੰਨੀਆਂ ਵਟਾਈ ਗਈ ਤੇ ਚੁੰਨੀਆਂ ਦੀ ਡਿੱਗੀ ਭਰ ਕੇ ਰੱਖਦੀ ਸੀ ਵੀ ਹੋਰ ਲੈ ਲਓ, ਇਹ ਕਿਹੜਾ ਉਹ ਚੁੰਨੀਆਂ ਤਾਂ ਤੂੰ ਲੈਂਦੀ ਹੋਈ ਨਹੀਂ ਜਿਹੜੀਆਂ ਵਟਾ ਕੇ ਲਿਆਉਣੀ ਐ, ਉਹ ਸਾਡੀਆਂ ਮਾਵਾਂ ਭੈਣਾਂ। ਸੋ ਵੀਰੋ ਇਕੱਠੇ ਹੋ ਜਾਓ, ਮੈਂ ਤੁਹਾਡੇ ਨਾਲ। ਚਾਰ ਜੂਨ ਨੂੰ ਤੇਰਾਂ ਜ਼ੀਰੋ ਕਰ ਦੋ। ਆ ਇੱਕ ਮੁੰਡਾ ਇੱਥੇ ਫੱਟਾ ਵੀ ਲਈ ਫਿਰਦਾ ਤੇਰਾਂ ਜ਼ੀਰੋ ਦਾ, ਉਹ ਸੀ ਤੇਰਾਂ ਜ਼ੀਰੋ ਕਰ ਦੋ। ਉਹ ਤੋਂ ਬਾਅਦ ਆ ਸਰਕਾਰ ਦੇ ਜਿਹੜੇ ਤਿੰਨ ਸਾਲ ਨੇ, ਜੇ ਸੋਨੇ ਦੀ ਚਿੜੀ ਪੰਜਾਬ ਨਾ ਦੁਬਾਰੇ ਬਣਾਇਆ, ਮੈਨੂੰ ਨੀਵੇਂ ਥਾਂ ਬਿਠਾ ਲਿਓ। ਬਸ ਇੱਕ ਇੱਕ ਮੈਂ ਤੁਹਾਡੇ ਕੋਲ ਬਠਿੰਡੇ ਵਾਲਿਓ ਇੱਕ ਚੀਜ਼ ਮੰਗਣ ਆਇਆ। ਇਹਨਾਂ ਦੇ ਟੱਬਰ 'ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਨਹੀਂ। ਬਸ ਉਹ ਕੰਮ ਕਰ ਦੋ, ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ। ਜੋ ਸਾਲੇ ਜੀਜੇ ਪੁੱਤ ਭਤੀਜੇ ਇਕੱਠੇ ਹੋਇਆ ਕਰਨਗੇ, ਉਹ ਕਹਿਣਗੇ ਤੂੰ ਹਾਰ ਗਿਆ, ਉਹ ਕਹਿਣਗੇ ਤੂੰ ਕਿਹੜਾ ਜਿੱਤ ਗਿਆ।
ਦੋ ਲੱਖ ਤੇ, ਦੋ ਲੱਖ ਤੇ ਬੀਬਾ ਜੀ, ਦੋ ਲੱਖ ਤੇ ਵਟਾ ਲੈ ਜਿੰਨੀਆਂ ਚੁੰਨੀਆਂ ਵਟਾਉਣੀਆਂ ਬੀਬਾ। ਸਾਨੂੰ ਬੁੱਧੂ ਬਣਾਈ ਗਏ ਤੁਸੀਂ। ਸਾਡੇ ਪਿੰਡਾਂ ਸਾਡੀਆਂ ਮਾਵਾਂ ਨਾਲ ਭੈਣਾਂ ਨਾਲ ਚੁੰਨੀਆਂ ਵਟਾਈ ਗਈ ਤੇ ਚੁੰਨੀਆਂ ਦੀ ਡਿੱਗੀ ਭਰ ਕੇ ਰੱਖਦੀ ਸੀ ਵੀ ਹੋਰ ਲੈ ਲਓ, ਇਹ ਕਿਹੜਾ। ਉਹ ਚੁੰਨੀਆਂ ਤਾਂ ਤੂੰ ਲੈਂਦੀ ਹੋਈ ਨਹੀਂ ਜਿਹੜੀਆਂ ਵਟਾ ਕੇ ਲਿਆਉਣੀ ਐ, ਉਹ ਸਾਡੀਆਂ ਮਾਵਾਂ ਭੈਣਾਂ। ਸੋ ਵੀਰੋ ਇਕੱਠੇ ਹੋ ਜਾਓ, ਮੈਂ ਤੁਹਾਡੇ ਨਾਲ ਆ। ਚਾਰ ਜੂਨ ਨੂੰ ਤੇਰਾਂ ਜ਼ੀਰੋ ਕਰ ਦੋ। ਆ ਇੱਕ ਮੁੰਡਾ ਇੱਥੇ ਫੱਟਾ ਵੀ ਲਈ ਫਿਰਦਾ ਤੇਰਾਂ ਜ਼ੀਰੋ ਦਾ, ਆਹ ਸੀ ਤੇਰਾਂ ਜ਼ੀਰੋ ਕਰ ਦੋ। ਉਹ ਤੋਂ ਬਾਅਦ ਆਹ ਸਰਕਾਰ ਦੇ ਜਿਹੜੇ ਤਿੰਨ ਸਾਲ ਨੇ, ਜੇ ਸੋਨੇ ਦੀ ਚਿੜੀ ਪੰਜਾਬ ਨਾ ਦੁਬਾਰੇ ਬਣਾਇਆ, ਮੈਨੂੰ ਨੀਵੇਂ ਥਾਂ ਬਿਠਾ ਲਿਓ।